55,000 ਨੌਕਰੀਆਂ ਦੇਤੀਆਂ ਜੀ ਸਰਕਾਰੀ। ਇਹਨਾਂ ਨੇ ਪਹਿਲੀ ਗੱਲ ਤਾਂ ਨੌਕਰੀਆਂ ਦਿੱਤੀਆਂ ਨਹੀਂ, ਜਿਹੜੀਆਂ ਦਿੱਤੀਆਂ ਨੇ ਉਹ ਵੀ ਆਪਦਿਆਂ ਨੂੰ। ਫਿਰ ਕਾਹਦੀ ਆਜ਼ਾਦੀ? ਆ ਪਰਸੋਂ ਨੂੰ ਮਨਾਵਾਂਗੇ। ਆ ਗਈ ਆਜ਼ਾਦੀ ਤੁਹਾਡੇ ਘਰਾਂ 'ਚ? 15 ਅਗਸਤ ਆ ਪਰਸੋਂ ਨੂੰ। ਕਿਹੜੀ ਆਜ਼ਾਦੀ? ਤਹਿਸੀਲਦਾਰਾਂ ਨੇ ਕੀਤਾ ਸੀ ਨਾ ਉਹ ਕਲਮ ਛੋੜ ਹੜਤਾਲ। ਮੇਰੇ ਕੰਨ 'ਚ ਕਹਿ ਜਾਂਦੇ ਲੋਕ, ਅੱਜ ਵੀ ਕਹਿ ਕੇ ਜਾਣਗੇ ਜਦੋਂ ਗੱਡੀ ਵੱਲ ਨੂੰ ਜਾਊਂਗਾ ਨਾ, ਲੈ ਹੁਣ ਬਾਹਰ ਨਾ ਆ ਜੇ। 55,000 ਨੌਕਰੀਆਂ ਦੇਤੀਆਂ ਜੀ ਸਰਕਾਰੀ। ਤੁਹਾਡੇ ਪਿੰਡਾਂ 'ਚ ਵੀ ਕਿਸੇ ਨਾ ਕਿਸੇ ਨੂੰ ਮਿਲੀਆਂ ਹੋਣੀਆਂ। 55,000। 1 ਰੁਪਈਆ ਕਿਸੇ ਦਾ ਲੱਗਿਆ ਹੋਵੇ, ਹੱਥ ਖੜਾ ਕਰ ਦੇ ਜੀ। 1 ਰੁਪਈਆ ਵੀ, 1 ਰੁਪਈਆ ਕਿਸੇ ਐਮਐਲਏ ਨੂੰ ਜਾਂ ਮੰਤਰੀ ਨੂੰ ਦੇਣਾ ਪੈ ਗਿਆ, ਜਾਂ ਸਿਫਾਰਸ਼ ਲਾਉਣੀ ਪੈ ਗਈ ਹੋਵੇ, ਜਾਂ ਫਿਰ ਤੁਹਾਡੇ ਮੁੰਡੇ ਦੇ ਨੰਬਰ ਆ ਗਏ ਹੋਣ ਵਧੀਆ, ਪਰ ਘੱਟ ਨੰਬਰਾਂ ਵਾਲਾ ਇਸ ਕਰਕੇ ਨੌਕਰੀ ਲੈ ਗਿਆ ਹੋਵੇ ਕਿ ਉਹਨੂੰ ਕੋਈ ਐਮਐਲਏ ਜਾਂ ਮੰਤਰੀ ਜਾਣਦਾ ਸੀ। ਹੱਥ ਖੜਾ ਕਰ ਦਿਓ ਇੱਕ ਜਣਾ। ਇਹ ਚੈਲੰਜ ਕਰਨਾ ਸੌਖਾ ਨਹੀਂ ਜੀ। ਇਹਨਾਂ ਨੇ ਪਹਿਲੀ ਗੱਲ ਤਾਂ ਨੌਕਰੀਆਂ ਦਿੱਤੀਆਂ ਨਹੀਂ, ਜਿਹੜੀਆਂ ਦਿੱਤੀਆਂ ਨੇ ਉਹ ਵੀ ਆਪਦਿਆਂ ਨੂੰ, ਸਾਰੀਆਂ ਹੀ ਆਪਦਿਆਂ ਨੂੰ। ਆਹ ਉਹਦੀ ਨੂੰਹ ਹੈ ਜੀ, ਆਹ ਉਹਦਾ ਚਾਚਾ ਹੈ ਜੀ, ਆਹ ਉਹਦਾ ਜੀਜਾ ਹੈ ਜੀ, ਆਹ ਉਹਦਾ ਸਾਲਾ ਹੈ ਜੀ, ਆਹ ਉਹਦਾ ਭਤੀਜਾ ਹੈ ਜੀ, ਆਹੀ ਚੱਲੀ ਗਿਆ ਜੀ ਕੰਮ। ਸਾਨੂੰ ਤਾਂ ਮਿਲੀ ਨਹੀਂ ਨੌਕਰੀ। ਇਸ ਕਰਕੇ ਬੱਚੇ ਸਾਡੇ ਜਿਹੜੇ ਨੇ, ਨੌਜਵਾਨ ਸਾਡੇ, ਉਹ ਫਰਸਟ੍ਰੇਟ ਹੋ ਕੇ ਡਿਪਰੈਸ਼ਨ 'ਚ ਚਲੇ ਗਏ, ਬਾਹਰ ਨੂੰ ਭੱਜ ਗਏ, ਜ਼ਮੀਨਾਂ ਵੇਚ ਕੇ, ਚੱਲ ਵੀ ਕੈਨੇਡਾ ਚੱਲ, ਆਸਟ੍ਰੇਲੀਆ ਚੱਲ, ਨਿਊਜ਼ੀਲੈਂਡ ਚੱਲ, ਜਿੱਥੇ ਜਿਹੜੇ ਮਰਜ਼ੀ ਮੁਲਕ ਦਾ ਵੀਜ਼ਾ ਲਵਾ ਦੇ ਯਾਰ, ਕੇਰਾਂ ਇੱਥੋਂ ਕੱਢ ਦੇ ਯਾਰ, ਬਸ ਆਹ ਕਹਿੰਦੇ ਰਹੇ ਹਾਂ ਅਸੀਂ। ਫਿਰ ਕਾਹਦੀ ਆਜ਼ਾਦੀ? ਆ ਪਰਸੋਂ ਨੂੰ ਮਨਾਵਾਂਗੇ। ਆ ਗਈ ਆਜ਼ਾਦੀ ਤੁਹਾਡੇ ਘਰਾਂ 'ਚ? 15 ਅਗਸਤ ਆ ਪਰਸੋਂ ਨੂੰ। ਕਿਹੜੀ ਆਜ਼ਾਦੀ? ਆਜ਼ਾਦੀ ਅਸਲੀ ਉਦੋਂ ਮੰਨਾਂਗੇ ਜਿੱਦੇ ਕਚਹਿਰੀਆਂ 'ਚ ਬਿਨਾਂ ਕਿਸੇ ਸਿਫਾਰਿਸ਼ ਦੇ ਰਜਿਸਟਰੀਆਂ ਹੋਣ ਲੱਗ ਗਈਆਂ, ਇੰਤਕਾਲ ਹੋਣ ਲੱਗ ਗਏ, ਫਰਦਾਂ ਮਿਲਣ ਲੱਗ ਗਈਆਂ, ਜਿੱਦੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਸਾਡੇ ਬੱਚੇ ਵੱਡੇ ਵੱਡੇ ਅਫਸਰ ਬਣਨ ਲੱਗ ਗਏ, ਜਿੱਦੇ ਥਾਣਿਆਂ ਦੇ ਵਿੱਚ ਬਿਨਾਂ ਸਿਫਾਰਿਸ਼ਾਂ ਤੋਂ ਗਰੀਬ ਦੀ ਰਿਪੋਰਟ ਲਿਖੀ ਜਾਣ ਲੱਗ ਗਈ, ਉਦੋਂ ਮੰਨਾਂਗੇ ਆਜ਼ਾਦੀ ਸਾਡੇ ਕੋਲੇ ਆ ਗਈ। ਲੱਗੇ ਹੋਏ ਹਾਂ ਅਸੀਂ, ਲੱਗੇ ਹੋਏ ਹਾਂ। ਔਰ ਕਾਮਯਾਬ ਵੀ ਹੋ ਰਹੇ ਹਾਂ। ਕਚਹਿਰੀਆਂ 'ਚ ਆਪਾਂ ਠੀਕ ਕਰ ਲਿਆ ਕੰਮ। ਤਹਿਸੀਲਦਾਰਾਂ ਨੇ ਕੀਤਾ ਸੀ ਨਾ ਉਹ ਕਲਮ ਛੋੜ ਹੜਤਾਲ। ਕਹਿੰਦੇ ਕਲਮ ਛੋੜ ਹੜਤਾਲ। ਮੈਂ ਕਿਹਾ ਇਹ ਕੀ ਹੁੰਦੀ ਹੈ? ਕਹਿੰਦੇ ਜੀ ਅਸੀਂ ਕੰਮ ਨਹੀਂ ਕਰਦੇ 2 ਦਿਨ, ਕਲਮ ਛੱਡ ਦਿਆਂਗੇ।
ਮੈਂ ਫਿਰ ਕਹਿਤਾ, ਮੈਂ ਕਿਹਾ ਠੀਕ ਹੈ, ਛੱਡੋਗੇ ਤਾਂ ਆਪਣੀ ਮਰਜ਼ੀ ਨਾਲ ਕਲਮ, ਬਾਅਦ ਚ ਦੁਬਾਰੇ ਤੁਹਾਨੂੰ ਦੇਣੀ ਹੈ ਕਲਮ ਜਾਂ ਨਹੀਂ ਦੇਣੀ ਇਹ ਮੇਰੀ ਮਰਜ਼ੀ ਹੋਊਗੀ। ਆ ਗਏ ਉਹਦੀ, ਕਹਿੰਦੇ ਜੀ 2 ਘੰਟੇ ਦੇ ਦਿਓ ਬਸ, ਆ ਜਾਂਦੇ ਹਾਂ, ਕਲਮ ਚੱਕ ਲੈਂਦੇ ਹਾਂ। ਮੈਂ ਕਿਹਾ ਆ ਜਾਓ ਆ ਜਾਓ, welcome. ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ, ਭੁੱਲਿਆ ਨਹੀਂ, ਕਹਿੰਦੇ ਤੁਸੀਂ ਤਾਂ ਦੁਪਹਿਰੇ ਹੀ ਆ ਗਏ, ਚਲੋ ਕੋਈ ਗੱਲ ਨਹੀਂ, ਮੁੜ ਆਓ ਮੁੜ ਆਓ। ਕੋਈ ਮੁੱਦੇ ਤੇ ਗੱਲ ਕਰਨੀ ਹੈ, ਮੈਂ ਉਹਦੇ ਵਾਸਤੇ ਤਿਆਰ ਹਾਂ, ਮੈਂ ਕੋਈ ਤਾਨਾਸ਼ਾਹ ਨਹੀਂ ਹੈਗਾ। ਕੋਈ ਗੱਲ ਤਾਂ ਅੱਛਾ, ਕਲਮ ਕਾਹਦੇ ਵਾਸਤੇ ਛੱਡਣੀ ਹੈ? ਸਾਡਾ ਬੰਦਾ ਤੁਸੀਂ ਪੈਸੇ ਲੈਂਦਾ ਫੜ ਲਿਆ ਜੀ, ਕੀ ਗੱਲ ਜੀ, ਤੁਹਾਨੂੰ ਲਾਇਸੈਂਸ ਦੇਤਾ ਸੀ ਵੀ ਤੁਸੀਂ ਲੈ ਸਕਦੇ ਹੋ। ਸੋ ਇਸ ਕਰਕੇ ਕੋਈ ਮੁੱਦੇ ਤੇ ਹੜਤਾਲ ਹੋਵੇ, ਮੈਂ ਆਪ ਮਿਲਣ ਨੂੰ ਤਿਆਰ ਹਾਂ। 8-8 ਘੰਟੇ ਮੈਂ ਮਿਲਦਾ ਵੀ ਰਿਹਾ, ਕਦੇ ਕਿਸੇ ਯੂਨੀਅਨ ਨੂੰ, ਕਦੇ ਕਿਸੇ ਯੂਨੀਅਨ ਨੂੰ। ਪਰ ਜਦੋਂ ਧੱਕਾ ਕਰਨ ਲੱਗ ਜਾਂਦੇ ਨੇ, ਜਦੋਂ ਬਲੈਕਮੇਲ ਕਰਨ ਲੱਗ ਜਾਂਦੇ ਨੇ, ਫੇਰ ਨਹੀਂ ਬਰਦਾਸ਼ਤ। ਜਦੋਂ ਲੋਕਾਂ ਨੂੰ ਤੰਗ ਕਰਨ ਲੱਗ ਜਾਂਦੇ ਨੇ, ਫੇਰ ਨਹੀਂ। ਫਿਰ ਉਹਨਾਂ ਨੂੰ ਮੈਂ ਇਹ ਵੀ ਕਿਹਾ, ਮੈਂ 2 ਦਿਨ ਹੜਤਾਲ ਕੀਤੀ ਸੀ ਨਾ, ਕਹਿੰਦੇ ਹਾਂ। 2 ਦਿਨ ਕੰਮ ਤੁਸੀਂ ਖਰਾਬ ਕੀਤਾ ਨਾ ਬੁੱਧਵਾਰ ਤੇ ਵੀਰਵਾਰ, ਕਹਿੰਦੇ ਹਾਂ ਜੀ। ਮੈਂ ਕਿਹਾ ਫਿਰ ਸ਼ਨੀਵਾਰ ਤੇ ਐਤਵਾਰ ਕੰਮ ਕਰਿਓ। ਸ਼ਨੀਵਾਰ ਤੇ ਐਤਵਾਰ ਨੂੰ ਉਹਨਾਂ ਨੂੰ ਕਚਹਿਰੀਆਂ ਖੋਲੀਆਂ ਵੀ ਸ਼ਨੀਵਾਰ ਤੇ ਐਤਵਾਰ ਕੰਮ ਕਰੋ। ਉਦੋਂ ਜ਼ਿਆਦਾ ਰਸ਼ ਹੋ ਗਿਆ ਲੋਕਾਂ ਦਾ, ਤੇ ਉਹ ਕਹਿੰਦੇ ਜੀ ਕੰਮ ਹੈ ਕੋਈ? ਕਹਿੰਦਾ ਕੰਮ ਤਾਂ ਨਹੀਂ, ਬਸ ਐਂ ਦੇਖਣ ਆਏ ਸੀ ਵੀ ਐਤਵਾਰ ਨੂੰ ਕਿਹੋ ਜਿਹੇ ਲੱਗਦੇ ਹੋ ਬੈਠੇ ਇੱਥੇ। ਲੈ ਦੱਸ, ਐਂ ਦੇਖਣ ਆ ਗਏ ਦੱਸ। ਉਹ ਦੇਖਿਆ ਨਹੀਂ ਸੀ ਨਾ ਲੋਕਾਂ ਨੇ ਇਹੋ ਜਿਹਾ ਕੰਮ ਪਹਿਲਾਂ। ਲੋਕ ਤਾਂ ਤਰਸੇ ਪਏ ਸੀ, ਕਹਿੰਦੇ ਨਾ ਚੂਸੇ ਪਏ ਆ ਯਾਰ ਇਹਨਾਂ ਨੇ, ਕੋਈ ਕਹਿੰਦਾ ਆਊਗਾ ਇਹਨਾਂ ਦਾ ਕੋਈ, ਇਹਨੂੰ ਰੋਕੂ ਕੋਈ ਸਾਡਾ ਖੂਨ ਪੀਣ ਤੋਂ। ਪੰਜਾਬ ਦੀ ਜਵਾਨੀ ਨੂੰ ਜਿਹੜਾ ਕੋਈ ਨਸ਼ੇ 'ਚ ਪਾਉਣ ਦੀ ਕੋਸ਼ਿਸ਼ ਕਰੂਗਾ, ਪੰਜਾਬ ਦੇ ਸਿਸਟਮ ਨੂੰ ਜੇ ਕੋਈ ਵਿਗਾੜਨ ਦੀ ਕੋਸ਼ਿਸ਼ ਕਰੂਗਾ, ਪੰਜਾਬ ਦੇ ਲਾਅ ਐਂਡ ਆਰਡਰ ਦੇ ਵਿੱਚ ਕੋਈ ਸਮਾਜਿਕ ਵਿਰੋਧੀ ਅਨਸਰ ਕਿਸੇ ਨੂੰ ਤੰਗ ਕਰੂਗਾ ਜਾਂ ਕਿਸੇ ਨੂੰ ਜਿਉਣ ਦੇ ਹੱਕ ਤੋਂ ਵਾਂਝਾ ਕਰੂਗਾ ਜਾਂ ਕਿਸੇ ਨੂੰ ਕੋਈ ਧਮਕੀਆਂ ਦੇਊਗਾ, ਕੋਈ ਤਰਸ ਨਹੀਂ, ਕੋਈ ਉਹਦੇ ਤੇ ਅਸੀਂ ਉਹਨੂੰ ਰਹਿਮ ਨਹੀਂ ਕਰਨਾ, ਉਹਨੂੰ ਸਜ਼ਾ ਮਿਲੂਗੀ ਮਿਲੂਗੀ, ਜਿੱਡਾ ਮਰਜ਼ੀ ਵੱਡਾ ਬੰਦਾ ਹੋਵੇ, ਅਸੀਂ ਨਹੀਂ ਕੇਅਰ ਕਰਦੇ ਇਸ ਗੱਲ ਦੀ। ਸੋ ਇਸੇ ਕਰਕੇ ਤੁਸੀਂ ਜ਼ਿਆਦੇ ਖੁਸ਼ ਹੋ। ਮੇਰੇ ਕੰਨ 'ਚ ਕਹਿ ਜਾਂਦੇ ਲੋਕ, ਅੱਜ ਵੀ ਕਹਿ ਕੇ ਜਾਣਗੇ ਜਦੋਂ ਗੱਡੀ ਵੱਲ ਨੂੰ ਜਾਊਂਗਾ ਨਾ, ਲੈ ਹੁਣ ਬਾਹਰ ਨਾ ਆ ਜੇ। ਮੈਂ ਕਿਹਾ ਠੀਕ, ਹੁਣ ਤਾਂ ਕਾਨੂੰਨ ਹੀ ਕੰਮ ਕਰੂਗਾ ਜੀ। ਤੁਹਾਡੇ ਵੀ ਇਹੀ ਹੈ ਦਿਲ 'ਚ ਵੀ ਜਿਵੇਂ ਮਰਜ਼ੀ ਕਰੀ ਹੁਣ ਬਾਹਰ ਨਾ ਆ ਜੇ। ਸਕੂਨ ਮਿਲਿਆ ਹੋਇਆ ਲੋਕਾਂ ਨੂੰ। ਮੈਂ ਤਾਂ ਕਿਸੇ ਦਾ ਨਾਂ ਵੀ ਨਹੀਂ ਲਿਆ।
ਪਰ ਹੈਗਾ ਸਾਰਿਆਂ ਦੇ ਇਹ। ਪਰ ਹੁਣ ਕਾਨੂੰਨ ਦਾ ਕੰਮ ਹੈ ਜੀ, ਅਸੀਂ ਤਾਂ ਕਰ ਲਾਂਗੇ, ਸਬੂਤ ਦੇ ਦਾਂਗੇ, ਵਕੀਲ ਵੱਡੇ ਭੇਜ ਦਾਂਗੇ, ਤੇ ਅਸੀਂ ਸਜ਼ਾ ਦੇਵਾਂਗੇ ਜੀ ਜਿੰਨੀ ਬਣ ਸਕਦੀ ਹੈ। ਉਹ ਕਾਨੂੰਨ ਦਾ ਕੰਮ ਹੈ, ਅਦਾਲਤਾਂ ਦਾ ਕੰਮ ਹੈ। ਸੋ ਇਸ ਕਰਕੇ ਮੈਂ ਤੁਹਾਡੇ ਦਿਲ ਦੀਆਂ ਜਾਣਦਾ, ਕਿਉਂਕਿ ਮੈਂ ਤੁਹਾਡੇ ਵਰਗਾ ਹੀ ਹਾਂ, ਤੁਹਾਡੇ ਚੋਂ ਨਿਕਲਿਆ ਹੋਇਆ। ਇੱਦਾਂ ਹੀ ਰਵਾਂਗੇ, ਜਦੋਂ ਮਰਜ਼ੀ ਬੁਲਾ ਲਿਓ।